ਪਟਿਆਲਾ ਵਿਖੇ ਵਿਧਾਨ ਸਭਾ ਦੀ ਲੋਕਲ ਬਾਡੀ ਕਮੇਟੀ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਪਟਿਆਲਾ ਸ਼ਹਿਰੀ ਤੋਂ ਹਲਕਾ ਵਿਧਾਇਕ ਅਜੀਤ ਪਾਲ ਸਿੰਘ ਖੋਲੀ ਰਾਜਪੁਰਾ ਤੋਂ ਵਿਧਾਇਕ ਨੀਨਾ ਅਤੇ ਡੇਰਾਬਸੀ ਦੇ ਵਿਧਾਇਕ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਇਸ ਮੌਕੇ ਤੇ ਵਿਧਾਇਕਾਂ ਨੇ ਕਿਹਾ ਹੈ ਕਿ ਜੋ ਵੀ ਪਟਿਆਲਾ ਜਿਨ੍ਹਾਂ ਦੇ ਕੰਮ ਅਧੂਰੇ ਰਹਿੰਦੇ ਨੇ ਉਹਨਾਂ ਨੂੰ ਨੇਪਰੇ ਚੜਾਉਣ ਦੇ ਲਈ ਇਹ ਮੀਟਿੰਗ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ ਹੁਣ ਆ ਕਿ ਪਟਿਆਲਾ ਸ਼ਹਿਰ ਦੇ ਵਿਕਾਸ ਕਾਰਜਾਂ ਸੰਬੰਧੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਤੇ ਉਸ ਕਮੇਟੀ ਦੇ ਵੱਲੋਂ ਸ਼ਹਿਰ ਦੇ ਵਿੱਚ ਰੁਕੇ ਵਿਕਾਸ ਕਾਰਜਾਂ ਨੂੰ ਨੇਪਰੇ ਚਾੜਨ ਦੇ ਲਈ ਸਬਕਮੇਟੀ ਬਣਾਈ ਜਾ ਰਹੀ ਹੈ ਜਿਸ ਦੀ ਅੱਜ ਮੀਟਿੰਗ ਕੀਤੀ ਗਈ ਹੈ ਤੇ ਬਹੁਤ ਜਲਦ ਪਟਿਆਲਾ ਦੇ ਵਿੱਚ ਰੁਕੇ ਹੋਏ ਕੰਮਾਂ ਨੂੰ ਪੂਰਾ ਕੀਤਾ ਜਾਵੇਗਾ ਤੇ ਨਾਲ ਹੀ ਨਵੇਂ ਪ੍ਰੋਜੈਕਟ ਵੀ ਜਿਹੜੇ ਕਿ ਪਟਿਆਲਾ ਦੇ ਅੰਦਰ ਸ਼ੁਰੂ ਕੀਤੇ ਜਾਣਗੇ ਦੇ چھوٹے ਭਰਾ ਜੀ ਬਲਕੋਲੀ ਜੀ ਡੀਸੀ ਸਾਹਿਬ ਤੇ ਮੇਰੀ ਭੈਣ ਦੀ ਨਾਮਿਤ ਜਿਹੜੀ ਇਹ ਕਮੇਟੀ ਦੇ ਅੰਦਰ ਸਾਡੀ ਜ਼ਿੰਮੇਵਾਰੀ ਲਈ ਗਈ ਸੀ ਪ੍ਰਧਾਨ ਸਭਾ ਕਮੇਟੀ ਵੱਲੋਂ ਉਹਦੇ ਤਹਿਤ ਅੱਜ ਕਾਫੀ ਸਾਰੀ ਜਾਣਕਾਰੀ ਹਾਸਲ ਕੀਤੀ ਹੈ ਤੇ ਕੁਝ ਕੰਮ ਪੈਂਡਿੰਗ ਨੇ ਤੇ ਕਾਫੀ ਹੱਦ ਤੱਕ ਮੈਨੂੰ ਲੱਗਿਆ ਕਿ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਆਪਣੇ ਟਿਆਲੇ ਦੇ ਕੰਮ ਕੰਮ ਕਰਕੇ ਕਤੇ ਦੀ ਕਾਰਗੁਜ਼ਾਰੀ ਦਾ ਜਿਹੜਾ ਰਿਜ਼ਲਟ ਹੈ ਅੱਜ ਅਫਸਰ ਸਾਹਿਬਾਨ ਦੇ ਜਵਾਬਾਂ ਤੋਂ ਪਤਾ ਲੱਗਦਾ ਸੀ ਮੈਂ ਤਾਂ ਜਿਹੜੇ ਅਫਸਰ ਸਹਿਬਾਨ ਨੇ ਇਨਾਂ ਨੇ ਕੀ ਬੇਨਤੀ ਕੀਤੀ ਸੀ ਜੇ ਪੰਜਾਬ ਦੇ ਮੁੱਖ ਮੰਤਰੀ ਨੇ ਆਪकी ਸਰਕਾਰ ਆਪਕੇ ਦਰਬਾਰ ਕੈਂਪ ਦਾ ਆਗਾਜ਼ ਮੇਰੇ ਡੇਰਾ ਬਸੀ ਹਲਕੇ ਤੋਂ ਕੀਤਾ ਸੀ ਉਹਦਾ ਜਿਹੜਾ ਉਹਦਾ ਜਿਹੜਾ ਅਸਰ ਹੈ ਉਹ ਸਾਰੇ ਪੰਜਾਬ ਦੇਖਣ ਨੂੰ ਮਿਲਿਆ ਉਹਦੇ ਉਹ ਅੱਜ ਪਟਿਆਲਾ ਵੀ ਦੇਖਣ ਨੂੰ ਮਿਲਿਆ ਇਸ ਕਰਕੇ ਮੈਂ ਤਾਂ ਪੰਜਾਬ ਦੇ ਵਸਨੀਕਾਂ ਨੂੰ ਖਾਸ ਕਰ ਪਟਿਆਲਾ ਸ਼ਹਿਰ ਦੇ ਵਸਨੀਕਾਂ ਨੂੰ ਦੇ ਬੇਨਤੀ ਕਰਨਾ ਚਾਹੁੰਦਾ ਕਿ ਇਹ ਜੇ ਨੌਜਵਾਨ ਐਮਐਲਏ ਤੁਹਾਨੂੰ ਪਾਰਟੀ ਨੇ ਦਿੱਤੇ ਆ ਸਰਕਾਰ ਲੋਕ ਜਿੱਤ ਕੇ ਆਏ ਆ ਇਹਨਾਂ ਦਾ ਸਾਥ ਦਿਓ ਨੇ ਬਹਾਨ ਮਜ਼ਬੂਤ ਕਰੋ ਕਿਉਂਕਿ ਪੰਜਾਬ ਜਿਹੜਾ ਪਿਛਲੇ ਸਾਡਾ ਪਟਿਆਲਾ ਸ਼ਹਿਰ ਪਿਛਲੇ ਕਈ ਸਾਲਾਂ ਤੋਂ ਗੰਦ ਨਾਲ ਭਰਿਆ ਸੀ ਅੱਜ ਮੈਂ ਜਦੋਂ ਡੇਰਾ ਬੱਸੀ ਤੋਰਾ ਆਇਆ ਤਾਂ ਸ਼ਹਿਰ ਚ ਗਲੀਆਂ ਬਾਜ਼ਾਰਾਂ ਦੇ ਵਿੱਚ ਕਾਫੀ ਹੱਦ ਤੱਕ ਬੜੀ ਪਹਿਲਾਂ ਨਾਲੋਂ ਚੇਂਜ ਦੇਸੀ ਦੇਖੀ ਦੇਖਿਆ ਮੈਂ ਪਰਮਾਤਮਾ ਕੋ ਦੁਆ ਕਰਦਾ ਕਿ ਸਾਡੇ ਛੋਟੇ ਬੱਚਾ ਹੋਰ ਲੰਬੀਆਂ ਉਮਰਾਂ ਭੋਗਣ ਤੇ ਪਰਮਾਤਮਾ ਕਰੇ ਸੀਐਮ ਸਾਹਿਬ ਦਾ ਜਿਹੜਾ ਆਸ਼ੀਰਵਾਦ ਇਹਨਾਂ ਭਰਾਵਾਂ ਨੂੰ ਆ ਉਸੇ ਤਰ੍ਹਾਂ ਬਣਿਆ ਰਹੇ ਅੱਜ ਸਾਡੀ ਲੋਕਲ ਬਾਡੀਜ਼ ਕਮੇਟੀ ਵਰਦੀ ਸਬਕਮੇਟੀ ਦੀ ਮੀਟਿੰਗ ਥੀ ਜਿਹਦੇ ਵਿੱਚ ਮੇਰੇ ਭਰਾ ਜੀ ਸਿੰਘ ਜੀ ਨੂੰ ਬਰਾਵਾ ਜੀ ਐਮਐਲਏ ਰਿਹਾ ਸੀ ਤੇ ਅਜੀਤ ਪਾਲ ਕੋਲੀ ਜੀ ਉਹ ਤਾਂ ਪਟਿਆਲੇ ਦੇ ਐਮਐਲਏ ਉਹ ਸਾਨੂੰ ਇੱਕ ਸਬਕਮੇਟੀ ਮੈਂਬਰ ਬਣਾ ਕੇ ਇੱਥੇ ਭੇਜਿਆ ਗਿਆ ਸੀ ਜਦੋਂ ਲੋਕਲ ਬਾਡੀਜ਼ ਦੀ ਟੀਮ ਇੱਥੇ ਆਈ ਸੀ ਸਾਡੇ ਮਾਨਯੋਗ ਐਮਐਲਏ ਆਏ ਸੀਗੇ ਉਹਨਾਂ ਨੇ ਦੇਖਿਆ ਸੀ ਇੱਥੇ ਕਾਫੀ ਕਮ ਪੈਂਡਿੰਗ ਸੀਗੇ ਆ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀ ਕਿ ਤੁਸੀਂ ਇਹ ਕੰਮ ਪੂਰੇ ਕਰੋ ਮੈਨੂੰ ਉਮੀਦ ਹੈ ਕਿ ਕੰਮ ਸਾਰੇ ਇਹ ਪੂਰੇ ਹੋਣਗੇ ਕੁਝ ਕੰਮਾਂ ਚ ਪੈਂਡੈਂਸੀ ਸੀ ਸਾਡੇ ਅਜੀਤਪਾਲ ਕੋਲੀ ਜੀ ਨੇ ਇਹਨਾਂ ਨੂੰ ਕਿਹਾ ਕਿ ਇਹ ਕੰਮ ਜਲਦੀ ਪੂਰੇ ਕਰਕੇ ਦਿਓ ਕਿਉਂਕਿ ਉਹਨਾਂ ਨੂੰ ਪਟਿਆਲਾ ਨੇ ਚੁਣਿਆ ਹੈ ਪਟਿਆਲਾ ਨੂੰ ਅਜੀਤਪਾਲ ਕੋਲੀ ਜੀ ਤੋਂ ਉਮੀਦ ਹੈ ਕਿ ਸਾਡਾ ਪਟਿਆਲਾ ਸਵੱਛ ਬਣੂਗਾ ਸਾਡਾ ਪਟਿਆਲਾ ਸੋਨਾ ਬਣੂਗਾ ਪਰ ਜੇ ਮਿਸਪੈਲਟੀ ਕੰਮ ਨਹੀਂ ਕਰੂਗੀ ਕਾਰਪੋਰੇਸ਼ਨ ਕੰਮ ਨਹੀਂ ਕਰੂਗੀ ਜਾਂ ਕਾਰਪੋਰੇਸ਼ਨ ਦੇ ਕੰਮਾਂ 'ਚ ਕਮੀ ਹੈ ਤਾਂ ਫੇਸ ਤਾਂ ਅਸੀਂ ਕਰਨਾ ਹੈ ਨਾ ਇਸ ਕਰਕੇ ਅੱਜ ਇਹ ਮੀਟਿੰਗ ਰੱਖੀ ਗਈ ਸੀ ਡੀਸੀ ਸਾਹਿਬ ਦੀ ਮੀਟਿੰਗ ਸੀਗੇ ਤਾਂ ਜਿਹੜੇ-ਜਿਹੜੇ ਕੰਮ ਪੈਂਡਿੰਗ ਸੀ ਕਾਫੀ ਪੈਂਡਿੰਗ ਕੰਮ ਹੋਏ ਵੀ ਹੈ ਔਰ ਜਿਹੜੇ ਕੰਮ ਪੈਂਡਿੰਗ ਸੀਗੇ ਉਹਨਾਂ ਦੀ ਹਦਾਇਤਾਂ ਦਿੱਤੀਆਂਗੇ ਕਿ ਉਹਨਾਂ ਨੂੰ ਬਹੁਤ ਜਲਦੀ ਪੂਰਾ ਕੀਤਾ ਜਾਵੇ ਤੇ ਮੈਂ ਅਜਿਹੀ ਕਹਿਨੀ ਆ ਕਿ ਜਿਵੇਂ ਸਾਡੇ ਸਾਥੀ ਅਜੀਤਪਾਲ ਗੋਲੀ ਜੀ ਇੱਥੇ ਕੰਮ ਕਰ ਰਹੇ ਨੇ ਪਰਮਾਤਮਾ ਇਹਨਾਂ ਨੂੰ ਦਿਨ-ਦੁਨੀਆਂ ਰਾਜ ਚੋਬੀ ਤਰਫੀ ਅੱਜ ਵਿਧਾਨ ਸਭਾ ਦੀ ਲੋਕਲ ਬਾਡੀ ਦੀ ਕਮੇਟੀ ਦੀ ਇੱਕ ਸਬ ਕਮੇਟੀ ਬਣਾਈ ਗਈ ਸੀ ਲਾਸਟ ਜਦੋਂ 19 ਜਨਵਰੀ ਨੂੰ ਵੱਡੀ ਕਮੇਟੀ ਆਈ ਸੀ ਤਾਂ ਉਹਨਾਂ ਨੇ ਜਿਹੜੇ ਕੰਮ ਦਾ ਫੋਲੋਅ ਅਪ ਲੈਣਾ ਸੀ ਉਹਦੇ ਵਾਸਤੇ ਇੱਕ ਸਬ ਕਮੇਟੀ ਬਣਾਈ ਸੀ ਜਿਹਦੇ ਵਿੱਚ ਐਮ ਐਲ ਏ ਰਾਜਪੁਰਾ ਨਾਮਿਲ ਜੀ ਐਮ ਐਲ ਏ ਟੀ ਡਬਲ ਯੂ ਸੀ ਪੁਜੀ ਸਿੰਘ ਜੀ ਰੰਧਾਵਾ ਸਾਹਿਬ ਇਹ ਮੇਰੇ ਨਾਲ ਮੈਂਬਰ ਸੀਗੇ ਅੱਜ ਮੀਟਿੰਗ ਕੀਤੀ ਹੈ ਉਸ ਕੰਮ ਦਾ ਫੋਲੋਅ ਅਪ ਲੈ ਆ ਇਹ ਨਹੀਂ ਹੈ ਜੀ ਕਿ ਸਿਰਫ ਜਿਹੜਾ ਕਮੇਟੀਆਂ ਆਂਦੀਆਂ ਨੇ ਗੱਲਾਂ ਕਰਕੇ ਚਲੀ ਜਾਂਦੀਆਂ ਨੇ ਅਸੀਂ ਫੋਲੋਅ ਅਪ ਵੀ ਲੈ ਰਹੇ ਹਾਂ ਕੰਮ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਦਿਖ ਵੀ ਰਿਹਾ ਹੈ ਕਿ ਕੰਮ ਵੀ ਜਿਹੜਾ ਹੈ ਉਹ ਹੋਇਆ ਹੈ ਉਸ ਤੋਂ ਬਾਅਦ ਤੇ ਇਹ ਚੀਜ਼ ਜਿਹੜੀ ਹੈ ਨਿਰੰਤਰ ਚਲਦੀ ਰਹੇਗੀ ਸਪੀਕਰ ਸਾਹਿਬ ਦਾ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਹੀ ਕਾਬਿਲ ਐਮਐਲਏ ਨੂੰ ਸਬ ਕਮੇਟੀ ਚ ਬਣਾ ਕੇ ਪਟਿਆਲੇ ਭੇਜਿਆ ਤੇ ਅੱਜ ਅਸੀਂ ਜਿਹੜਾ ਹੈ ਡੀਸੀ ਸਾਹਿਬ ਦੇ ਨਾਲ ਸੀਗੇ ਸਾਰਾ ਸਟਾਫ ਸਾਰੇ ਆਫਿਸਸ ਇੱਥੇ ਸੀਗੇ ਤੇ ਸਾਰਿਆਂ ਨਾਲ ਕਲੀਅਰ ਕਟ ਡਾਇਰੈਕਸ਼ਨਸ ਵੀ ਦਿੱਤੀਆਂ ਨੇ ਤੇ ਅੱਗੋਂ ਵੀ ਜਿਹੜਾ ਹੈ ਇਹਦਾ